ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਬਾਈ ਜੀ ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆ ਗਏ ਆ। ਤੇ ਪਹਿਲਾਂ ਤਾਂ ਆਪਾਂ ਸਟਾਰਟ ਕਰੀਏ, ਪਹਿਲਾਂ ਕੱਪੜੇ ਲਾਉਣੇ ਹਨਾ। ਥੋੜਾ ਸੂਰਜ ਵੀ ਆਪਣਾ ਚੜ੍ਹਦਾ ਜਾਂਦਾ, ਹਜੇ ਥੋੜਾ ਬਹੁਤ ਨੀਵਾਂ ਪਿਆ। ਤੇ ਆਪਾਂ ਇਹਨੂੰ ਕੱਪੜੇ ਕੁਪੜੇ ਲਾ ਦਈਏ ਤੇ ਨਾਲੇ ਦੇਖ ਲਈਏ ਕਬੂਤਰ ਆਪਣੇ ਤੰਦਰੁਸਤ ਆ ਨਾ ਸਾਰੇ ਕਿਤੇ, ਕਿਉਂਕਿ ਠੰਡ ਜੀ ਬਾਹਲੀ ਹੋ ਗਈ ਸੀ ਇੱਕ ਅੱਧੇ ਦਿਨਾਂ ਬਾਅਦ, ਤੇ ਮਤਲਬ ਹੁਣ ਥੋੜਾ ਸੈੱਟ ਲੱਗ ਗਿਆ, ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ। ਬਾਕੀ ਇੱਧਰ ਸਾਰੇ ਆਪਣੇ ਕਬੂਤਰ ਵੀ ਬੈਠੇ ਪਏ ਆ, ਸਾਰੇ ਕਬੂਤਰ ਹੀ ਆ, ਠੀਕ ਆ। ਹੁਣ ਆਪਣੇ ਜੋੜੇ ਜੂੜੇ ਆਪਾਂ ਸਾਰੇ ਅਲੱਗ ਕਰਤੇ ਆ, ਤੇ ਉੱਧਰ ਹੀ ਉੱਪਰ ਵੀ ਬੈਠੇ ਹੋਏ ਕਬੂਤਰ। ਤੇ ਪਰਦਾ ਲਾਈਏ ਤੇ ਗੈਸ ਪੂਰੀ ਬਣੀ ਪਈ ਅੰਦਰ, ਮਤਲਬ ਨਿੱਘ ਨਿੱਘ ਹੋਇਆ ਪਿਆ। ਤੇ ਆ ਲਾ ਦਈਏ ਤੇ ਆਪਾਂ ਆ ਵੀ ਲਾ ਦਿੰਨੇ ਆ ਉਹਨੇ ਨੂੰ, ਠੀਕ ਹੈ। ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਤੇ ਲਓ ਜੀ, ਆਪਾਂ ਕੱਪੜੇ ਲਾਤੇ ਤਿੰਨਾਂ ਖੁੱਡਿਆਂ ਦੇ ਬੂਹਿਆਂ ਦੇ ਅੱਗੋਂ। ਤੇ ਇੱਧਰ ਆ ਜਾਓ ਹੁਣ ਪਹਿਲਾਂ ਆਪਣੀ ਕਬੂਤਰੀਆਂ ਵਾਲੀ ਸਾਈਡ। ਆਪਣਾ ਮੇਰੇ ਹਿਸਾਬ ਨਾਲ ਇੱਕ ਬੱਚਾ ਨਹੀਂ ਆਇਆ ਯਾਰ, ਉਹ ਦੇਖਦਾ ਇੱਕ ਮਿੰਟ ਕਿਹੜਾ ਨਹੀਂ ਆਇਆਗਾ। ਆਪਾਂ ਕੱਲ ਮੈਂ ਧੁੱਪੇ ਬਿਠਾ ਕੇ ਗਿਆ ਸੀ। ਤੇ ਜਿਹੜੀ ਆਪਣੀ ਵੀਡੀਓ ਲੇਟ ਦਾ ਕਾਰਨ ਬਈ ਜੀ ਐ ਸੀ ਹਨਾ, ਅਸੀਂ ਨਾ ਖੁੱਡਿਆਂ ਦੇ ਵਾਸਤੇ ਸਮਾਨ ਇਕੱਠਾ ਕਰੀ ਜਾਂਦੇ ਸੀਗੇ, ਮਤਲਬ ਆਪਣਾ ਫੱਟੀਆਂ ਫੁੱਟੀਆਂ ਲਾਉਣੀਆਂ ਖੁੱਡਿਆਂ ਦੇ ਵਿੱਚ, ਠੀਕ ਹੈ। ਤੇ ਆਪਣੇ ਜਿਹੜੇ ਪੁਲ ਪੁਲ ਲਾਉਣੇ ਆ, ਜਿਵੇਂ ਆਪਾਂ ਇੱਥੇ ਲਾਵਾਂਗੇ ਨਾ, ਇੱਕ ਅੱਧਾ ਉਹ ਸਾਈਡ ਤੇ ਲਾਵਾਂਗੇ, ਇੱਕ ਉਧਰ ਲਾਵਾਂਗੇ। ਪੁਲ ਪੁਲ ਇਕੱਠੇ ਕੀਤੇ ਆ ਹਨਾ। ਹੁਣ ਆਪਾਂ ਟਾਂਗੀਆਂ ਵੀ ਲਿਆਉਣੀਆਂ, ਆਪਣਾ ਦੋਸਤ ਹੈਗਾ ਰੁਪਾਣੇ ਤੋਂ, ਆਪਾਂ ਉਹਦੇ ਕੋਲੇ ਜਾਵਾਂਗੇ, ਟਾਂਗੀਆਂ ਵੀ ਲੈ ਕੇ ਆਵਾਂਗੇ, ਉਹ ਵੀ ਤੁਹਾਨੂੰ ਵੀਡੀਓ ਸ਼ੇਅਰ ਕਰ ਦਾਂਗੇ। ਬਾਕੀ ਤੁਹਾਡੀ ਵੀਡੀਓ ਤਾਂ ਲੇਟ ਆ ਗਈ ਹਨਾ, ਕਬੂਤਰਾਂ ਦੇ ਖੁੱਡਿਆਂ ਦਾ ਸਮਾਨ ਇਕੱਠਾ ਕਰੀ ਜਾਂਦੇ ਸੀ, ਬਾਕੀ ਦਾ ਸਮਾਨ ਤਾਂ ਕਬੂਤਰਾਂ ਦੇ ਹਨਾ ਆਪਾਂ ਕਹਿ ਵੀ ਸਕਦੇ ਹਾਂ। ਤੇ ਤਾਂ ਵੀਡੀਓ ਥੋੜ੍ਹੀ ਜਿਹੀ ਲੇਟ ਆਈ ਯਾਰ ਹਨਾ, ਇੱਕ ਥੋੜਾ ਕੰਮ ਉਵੇਂ ਦਾ ਉਲਝੀ ਜਾਂਦਾ, ਪਤਾ ਹੀ ਨਹੀਂ ਚੱਲਦਾ ਹਾਂ ਵੀ ਕਿੰਨੇ ਦਿਨ ਹੋ ਗਏ ਵੀਡੀਓ ਪਾਈ ਨੂੰ, ਕਿੰਨੇ ਨਹੀਂ ਹੋ ਗਏ। ਬਾਕੀ ਫੁੱਲ ਸਪੋਰਟ ਕਰਕੇ ਰੱਖੋ ਸਾਰੇ ਵੀਰ ਭਰਾ, ਦੱਬ ਕੇ ਰੱਖਿਓ ਹਨਾ ਗੱਲਬਾਤ ਨੂੰ। ਤੇ ਇਹ ਆਪਣੀਆਂ ਸਾਰੀਆਂ ਕਬੂਤਰੀਆਂ, ਬੱਚੇ ਵੀ ਵਿੱਚ ਹੀ ਆ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆ, ਤੁਹਾਨੂੰ ਜੋੜਿਆਂ ਵਾਲੀ ਸਾਈਡ ਲੈ ਚੱਲਦੇ। ਹੁਣ ਆਪਣੇ ਜਿਹੜੇ ਜੋੜੇ ਆ ਉਹ ਤਾਂ ਬਸ ਤਿੰਨ ਚਾਰ ਹੀ ਆ ਬਸ, ਮੇਰੇ ਤਿੰਨ ਵੀ ਨਹੀਂ ਹੋਣਗੇ, ਤਿੰਨ ਕੁ ਹੋਣਗੇ, ਚਾਰ ਤਾਂ ਕੀ ਮੈਂ ਜ਼ਿਆਦਾ ਕਹਿ ਤੇ। ਬਾਕੀ ਗਿਣ ਲੈਨੇ, ਇੱਕ, ਦੋ, ਚਾਰ ਜੋੜੇ ਆ, ਠੀਕ ਹੈ। ਆਪਣੇ ਆ ਚਾਰੇ ਜੋੜੇ ਆ, ਇਹਨਾਂ ਦੇ ਬੱਚੇ ਪਲ ਗਏ ਆ। ਇੱਕ ਆ ਬੱਚਾ ਪਲ ਗਿਆ, ਇਹ ਤਾਂ ਇਕੱਲਾ ਹੀ, ਇਹ ਤਾਂ ਪਾਲੀ ਜਾਣਾ। ਤੇ ਬਾਕੀ ਆ ਬੱਚਾ ਪਿਆ, ਇੱਕ ਬੱਚਾ, ਇੱਕ ਆ ਉੱਡ ਕੇ ਉੱਪਰ ਬੈਠ ਜਾਂਦਾ, ਦੋ ਬੈਠੇ, ਠੀਕ ਹੈ। ਇਹ ਬੱਚੇ ਆਪਣੇ ਇੱਧਰ ਬੈਠੇ ਹੁਣ ਚਾਰ ਪੰਜ ਬੱਚੇ ਆ, ਠੀਕ ਹੈ। ਬੱਚੇ ਜ਼ਿਆਦੇ ਸੀਗੇ ਤੇ ਆਪਣਾ ਭਰਾ ਆਇਆ ਸੀਗਾ ਇੱਕ, ਆਪਾਂ ਉਹਨੂੰ ਤਿੰਨ ਬੱਚੇ ਆਪਾਂ ਉਹਨੂੰ ਗਿਫਟ ਕੀਤੇ ਆ, ਠੀਕ ਹੈ। ਉਹ ਵੀ ਫਿਰ ਮੈਂ ਵੀਡੀਓ ਵੂਡੀਓ ਬਣਾਈ ਨਹੀਂ ਯਾਰ, ਕਿਉਂਕਿ ਟਾਈਮ ਬਹੁਤ ਘੱਟ ਸੀਗਾ, ਮੈਨੂੰ ਦੁਕਾਨ ਤੋਂ ਲੈ ਕੇ ਆਇਆ, ਠੀਕ ਹੈ। ਸ਼ਹਿਰ ਜਿੱਥੇ ਮੈਂ ਲੱਗਾ ਉੱਥੋਂ ਫਿਰ ਆਪਾਂ ਕਬੂਤਰਾਂ ਨੂੰ ਲਿਆ ਕੇ ਬੱਚੇ ਦਿੱਤੇ, ਫਿਰ ਆਪਾਂ ਜਾ ਵੜੇ ਦੁਕਾਨ ਤੇ, ਆਪਾਂ ਨੂੰ ਛੱਡ ਆਇਆ, ਲੈ ਕੇ ਵੀ ਉਹ ਆਇਆ ਤੇ ਛੱਡ ਕੇ ਵੀ ਉਹ ਆਇਆ, ਠੀਕ ਹੈ। ਤੇ ਆ ਬੱਚਿਆਂ ਬੁੱਚਿਆਂ ਨੂੰ ਵੀ ਆਪਾਂ ਬਾਹਰ ਕੱਢਿਆ ਕਰਾਂਗੇ ਹੁਣ। ਤੇ ਬਾਕੀ ਵੀਡੀਓ ਤੁਹਾਡੇ ਨਾਲ ਸਾਰਿਆਂ ਵੀਰ ਭਰਾਵਾਂ ਨਾਲ ਸ਼ੇਅਰ ਕਰਿਆ ਕਰਾਂਗੇ। ਬਾਕੀ ਤੁਹਾਨੂੰ ਮੈਂ ਡੰਡੇ ਫੱਟੀਆਂ ਦਿਖਾਊਂਗਾ ਜਿਹੜੀਆਂ ਮੈਂ ਲੈ ਕੇ ਆਇਆ, ਮੇਰੇ ਹਿਸਾਬ ਨਾਲ ਵਾਹਵਾ ਲੰਮੀਆਂ ਉਹ, ਇਹਦੇ ਜਿੰਨੀਆਂ ਲੰਮੀਆਂ, ਆਪਣੀਆਂ ਛਤਰੀ ਜਿੰਨੀ ਲੰਮੀਆਂ, ਤਿੰਨ ਤਿੰਨ ਆ ਮਤਲਬ ਫੱਟੀਆਂ। ਤੇ ਉਹਨਾਂ ਨੂੰ ਆਪਾਂ ਟੋਟੇ ਕਰਕੇ ਤੁਹਾਨੂੰ ਮੈਂ ਦੱਸਦਾ ਲਾਉਣੇ ਕਿਵੇਂ ਆ। ਇੱਕ ਮਿੰਟ, ਆ ਬਾਹਰ ਭੇੜ ਦੀ ਆਪਣੇ ਉਧਰਲੀ ਸਾਈਡ ਹੀ ਜਾ ਕੇ ਸਹੀ ਪਤਾ ਚੱਲ ਜੂਗਾ, ਕਿਉਂਕਿ ਇਹਦਾ ਡੰਡਾ ਲੱਗਾ ਹੋਇਆ ਆਪਣਾ।
ਜਿਵੇਂ ਆਹ ਡੰਡਾ ਲੱਗਾ ਆ, ਡੰਡੇ ਤੋਂ ਥੋੜੇ ਜਿਹੇ ਆਪਾਂ ਅੱਥੇ 'ਚ ਲਾ ਦਾਂਗੇ ਫੱਟੀਆਂ ਜਾਂ ਇੱਥੇ ਲਾ ਦਾਂਗੇ, ਠੀਕ ਹੈ। ਸੇਮ ਹੀ ਉਧਰ ਲਾ ਦਾਂਗੇ, ਸੇਮ ਹੀ ਇੱਧਰ ਲਾ ਦਾਂਗੇ। ਜੇ ਆਪਾਂ ਨੀਚੇ ਕੋਈ ਇੱਕ ਅੱਧੀ ਲਾਉਣੀ ਹੋਈ ਲਾ ਲਾਂਗੇ, ਨਹੀਂ ਤੇ ਸਾਹਮਣੇ ਇੱਕ ਐਂ ਲਾ ਦਾਂਗੇ, ਠੀਕ ਹੈ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਹਾਂ ਵੀ ਆਪਾਂ ਫੱਟੀਆਂ ਕਿਵੇਂ ਲਾਈਏ, ਠੀਕ ਹੈ। ਬਾਕੀ ਆਪਾਂ ਬੱਚੇ ਕੱਲ ਛੱਡੇ ਸੀ ਖੁੱਲੇ, ਤੇ ਆਪਣੇ ਸਾਰੇ ਜਿੰਨੇ ਬੱਚੇ ਆਪਾਂ ਛੱਡੇ ਹੋਏ ਸੀਗੇ, ਠੀਕ ਹੈ, ਸਾਰੇ ਆਪਣੇ ਬੱਚੇ ਛਤਰੀਆਂ ਤੇ ਆਏ ਆ। ਬਸ ਆਪਣੇ ਦੋ ਕਬੂਤਰ ਢਿੱਲੇ ਆ ਹੁਣ, ਨਹੀਂ ਸੌਰੀ ਤਿੰਨ ਕਬੂਤਰ ਢਿੱਲੇ ਹੋਏ ਆ ਬਸ, ਉਹ ਵੀ ਤਾਂ ਹੋ ਗਏ ਕਿਉਂਕਿ ਖੁੱਡੇ 'ਚ ਸਲਾਬ ਆ ਗਈ ਸੀ, ਹਨਾ। ਤੇ ਬਾਕੀ ਕਬੂਤਰ ਜ਼ਿਆਦੇ ਆ, ਵਿੱਠਾਂ ਜ਼ਿਆਦੀਆਂ ਮਾਰਦੇ ਕਈ ਯਾਰ, ਹਨਾ, ਤੇ ਤਾਂ ਹੋ ਜਾਂਦਾ ਸਿਸਟਮ। ਬਸ ਹੁਣ ਤਾਂ ਗਰਮੀ ਲੱਗਣ ਲੱਗ ਗਈ, ਹੁਣ ਪੂਰੇ ਪ੍ਰੋਪਰ ਵਧੀਆ ਹੋ ਜਾਣਗੇ। ਬਾਕੀ ਤਾਂ ਸਾਰੇ ਸੈੱਟ ਹੀ ਆ, ਮਾੜੇ ਜਿਹੇ ਫਿਰ ਵੀ ਢਿੱਲੇ ਹੋ ਹੀ ਜਾਂਦੇ, ਹਨਾ। ਇੱਕ ਜਿਵੇਂ ਮੈਂ ਤੁਹਾਨੂੰ ਦਿਖਾ ਦਾਂ, ਇੱਕ ਆ ਬੈਠਾ, ਇੱਕ ਕਬੂਤਰੀ ਉਹ ਪਿੱਛੇ ਬੈਠੀ, ਇਹ ਜ਼ਿਆਦੇ ਢਿੱਲੇ ਆ। ਬਾਕੀ ਸਾਰੇ ਆਪਣੇ ਆ ਵੀ ਕਬੂਤਰ ਉੱਡ ਕੇ ਆਇਆ ਸੀ ਕੱਲ, ਇਹ ਵੀ ਸੈੱਟ ਆ ਪੂਰਾ, ਠੀਕ ਹੈ। ਤੇ ਬਸ ਹੁਣ ਤਾਂ ਇਹ ਆ, ਬਸ ਹੁਣ ਗਰਮੀ ਜਲਦੀ ਜਲਦੀ ਆ ਜਾਣ ਗਰਮੀਆਂ ਤੇ ਉਡਾ ਉਡੂ ਕੇ ਵੇਖੀਏ ਬੱਚੇ ਹਾਂ ਵੀ ਵਧੀਆ ਉੱਡੇ ਜੋੜਿਆਂ ਦੇ। ਜੇ ਤਾਂ ਸਹੀ ਜੋੜਿਆਂ ਦੇ ਬੱਚੇ ਉੱਡੇ ਫਿਰ ਆਪਾਂ ਉਹੀ ਜੋੜੇ ਲੱਗੇ ਰਹਿਣ ਦਾਂਗੇ, ਜੇ ਮਤਲਬ ਉਸੇ ਹਿਸਾਬ ਨਾਲ ਉੱਡੇ ਫਿਰ ਆਪਾਂ ਇੱਕ ਵਾਰੀ ਫੇਰ ਅਗਲੀ ਵਾਰੀ ਜੋੜੇ ਪੱਟ ਕੇ ਲਾਵਾਂਗੇ। ਜਿੰਨਾ ਚਿਰ ਤਾ ਸਹੀ ਨਹੀਂ ਬੈਠਦਾ ਆਪਾਂ ਉਹਨਾਂ ਚਿਰ ਜੋੜੇ ਤੋੜੀ ਜਾਵਾਂਗੇ, ਲਾਈ ਜਾਵਾਂਗੇ, ਤੋੜੀ ਜਾਵਾਂਗੇ, ਠੀਕ ਹੈ। ਉਹ ਤਾਂ ਪਤਾ ਹੀ ਹੁੰਦਾ ਹਨਾ, ਜਿੰਨਾ ਚਿਰ ਤਾ ਨਹੀਂ ਬੈਠਦਾ ਫੇਰ ਹੀ ਫਾਇਦਾ ਕਬੂਤਰ ਵਧੀਆ ਉੱਡਣ, ਫੇਰ ਹੀ ਫਾਇਦਾ ਨਾ ਬੱਚੇ ਗਾਂਹ ਕਢਾਉਣ ਦਾ। ਤੇ ਬਾਕੀ ਆਪਾਂ ਨੂੰ ਇੱਕ ਜੋੜੇ ਦਾ ਪਤਾ ਹਾਂ ਵੀ ਉਹਦੇ ਬੱਚੇ ਸਹੀ ਉੱਡਦੇ ਪਏ ਆ ਹਜੇ ਤੀਕ। ਪਿਛਲੀ ਵਾਰ ਵੀ ਮੈਂ ਵਧੀਆ ਉੱਡ ਗਏ ਸੀ, ਇਸ ਵਾਰੀ ਵੀ ਵਧੀਆ ਉੱਡ ਗਏ ਸੀ। ਤੇ ਪਰ ਜਿਹੜਾ ਡੱਬਾ ਸੀ ਉਹਦਾ ਐਤਕੀ ਆਪਾਂ ਜੋੜਾ ਤੋੜੇ, ਆਪਾਂ ਕਾਲੀ ਚੀਨੀ ਨਾਲ ਲਾਇਆ ਸੀ ਆਹ ਵਾਲੀ ਨਾਲ, ਠੀਕ ਹੈ। ਇਹ ਆਪਾਂ ਹੁਣ ਐਤਕੀ ਪਹਿਲਾਂ ਆਪਾਂ ਲਾਇਆ ਸੀ ਮੈਂ ਉਹ ਜਿਹੜੀ ਪਿੱਛੇ ਬੈਠੀ ਆ, ਤੇ ਐਤਕੀ ਮੈਂ ਆਪਾਂ ਇਹਦੇ ਨਾਲ ਲਾਇਆ। ਜਿਹੜੇ ਉਹਦੇ ਨਾਲ ਬੱਚੇ ਜੋੜੇ ਲਾਇਆ ਸੀ ਮੈਂ, ਉਹਦੇ ਬੱਚੇ ਬੈਠਾ ਇੱਕ ਪਿੱਛੇ ਜਮਾਂ ਡੱਬੀ ਕਬੂਤਰੀ, ਇੱਕ ਬੈਠੀ ਡੱਬੀ ਕਬੂਤਰੀ ਉਹ ਪੁੰਜੇ ਆਹ ਵਾਲੀ, ਇਹ ਬੱਚੇ ਕੱਢੇ ਸੀਗੇ, ਠੀਕ ਹੈ। ਤੇ ਜਿਹੜੇ ਹੁਣ ਇਹਦੇ ਨਾਲ ਲਾਏ ਆਪਾਂ ਬੱਚੇ, ਇੱਕ ਕੱਢੇ ਜਾਂਦਾ ਕਾਲਾ ਚੀਨਾ, ਉਹ ਆਪਾਂ ਭਰਾ ਨੂੰ ਦੋਸਤ ਨੂੰ ਗਿਫਟ ਕੀਤਾ ਆ। ਇੱਕ ਕੱਢਿਆ ਉਹ ਵਾਲਾ ਡੱਬਾ, ਇੱਕ ਕੱਢਿਆ ਆਹ ਵਾਲਾ, ਠੀਕ ਹੈ। ਹਾਂ ਇੱਕ ਆਈ ਹੈ ਬਸ, ਬਾਕੀ ਤਾਂ ਨਹੀਂ ਗੇ, ਨਹੀਂ ਬਾਕੀ ਸਹੀ ਆ। ਤੇ ਬਾਕੀ ਆਹ ਕੱਢਿਆ। ਬਾਕੀ ਕਮੈਂਟ ਕਰਕੇ ਦੱਸਿਓ ਜੋੜਾ ਆਪਾਂ ਉਹਦੇ ਨਾਲ ਲਾਇਆ ਉਹ ਸਹੀ ਬੈਸਟ ਰਿਹਾ ਤੇ ਆ ਜ਼ਿਆਦਾ ਬੈਸਟ ਰਿਹਾ ਤਾਂ, ਠੀਕ ਹੈ। ਬਾਕੀ ਕਮੈਂਟ ਕਰਕੇ ਦੱਸਿਓ। ਹਜੇ ਉਡਾਰ ਆਪਾਂ ਨੂੰ ਹਜੇ ਪਤਾ ਨਹੀਂ, ਆਪਾਂ ਉਡਾ ਕੇ ਵੇਖਾਂਗੇ ਘਰੇ ਤੇ ਫਿਰ ਆਪਾਂ ਦੱਸਾਂਗੇ ਹਾਂ ਵੀ ਇਹ ਆਹ ਜੋੜੇ ਦੇ ਸਹੀ ਉੱਡੇ ਆ ਤੇ ਉਹ ਜੋੜੇ ਦੇ ਸਹੀ ਉੱਡੇ ਆ, ਠੀਕ ਹੈ ਬੱਚੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਵੀਰ ਭਰਾ। ਤੇ ਬਾਕੀ ਜਦੋਂ ਧੁੱਪ ਨਿਕਲੀ ਨਾਲੇ ਆਪਾਂ ਬੱਚੇ ਬੱਚੇ ਵੀ ਬਿਠਾ ਦਾਂਗੇ, ਹਨਾ। ਬਾਕੀ ਉਹਨਾਂ ਨੂੰ ਜਿੰਨੇ ਨੂੰ ਮੈਂ ਜਾਣਾ ਧੁੱਪ ਤਾਂ ਉਦੋਂ ਸਹੀ ਜ਼ਿਆਦਾ ਨਿਕਲੂਗੀ, ਠੀਕ ਹੈ। ਤੇ ਉਦੋਂ ਆਪੇ ਮੁੰਡਿਆਂ ਨੂੰ ਕਹਿ ਦੂੰ ਫੋਨ ਲਾ ਕੇ ਆਪਾਂ ਬਿਠਾ ਬਠੂ ਦੇਣਗੇ। ਤੇ ਆਪਾਂ ਜਿਹੜੀ ਆਪਣੀ ਗੱਲਬਾਤ ਆਪਾਂ ਕਰਤੀ ਸੀ ਇੱਕ ਵਾਰੀ, ਹਨਾ, ਕਿਉਂਕਿ ਯਾਰ ਹਨਾ ਕਈ ਯਾਰ ਭਰਾ ਉਡੀਕਦੇ ਹੁੰਦੇ ਹਾਂ ਵੀ ਕੀ ਕੋਈ ਮਤਲਬ ਬਿਮਾਰ ਹੋ ਗਿਆ ਨਾ ਕੁਛ ਵੀ, ਕਈ ਸੋਚਦੇ ਹੀ ਆ ਨਾ ਕਈ ਜਿਨ੍ਹਾਂ ਨੂੰ ਨਹੀਂ ਜਿਨ੍ਹਾਂ ਨੇ ਵੀਡੀਓ ਦੇਖਣੀ ਆ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ, ਹਾਂ ਵੀ ਯਾਰ ਅੱਜ ਵੀ ਇੰਨੇ ਦਿਨ ਹੋ ਗਏ ਵੀਡੀਓ ਆਈ ਨਹੀਂ, ਅੱਗੇ ਪਿੱਛੇ ਆ ਜਾਂਦੀ ਹਨਾ। ਕਈ ਸੋਚਣ ਲੱਗ ਜਾਂਦੇ ਆ, ਚੱਲ ਜਿਹੜੇ ਵੀਰ ਭਰਾ ਸੋਚਦੇ, ਚੱਲ ਧੰਨਵਾਦ ਹਨਾ, ਭਰਾਵਾਂ ਦਾ ਪਿਆਰ ਆ ਦਿਲੋਂ ਵੀ, ਆਪਣੇ ਵੱਲੋਂ ਵੀ ਤੇ ਉਹਨਾਂ ਵੱਲੋਂ ਤਾਂ ਹੈਗਾ ਹੀ ਹੈਗਾ ਹਨਾ। ਬਾਕੀ ਕਈ ਆਪਣੀਆਂ ਕਬੂਤਰੀਆਂ ਜਿਹੜੀਆਂ ਮਸਤ ਆ, ਜਿਨ੍ਹਾਂ ਦੇ ਆਪਾਂ ਜੋੜੇ ਨਹੀਂ ਲਾਏਗੇ, ਉਹ ਵੇਖ ਲਾਂਗੇ ਡਾ ਡੂ ਕੇ ਪਹਿਲਾਂ। ਹੁਣ ਗਰਮੀਆਂ ਆ ਜਾਣਗੀਆਂ, ਆਪਣੀਆਂ ਛਤਰੀਆਂ ਚਾਰ ਪੰਜ ਛਤਰੀਆਂ ਬਣ ਗਈਆਂ ਆਪਣੇ ਕੋਲੇ। ਹੁਣ ਟਾਂਗੀਆਂ ਲੈ ਕੇ ਆਉਣੀਆਂ ਮੁੰਡੇ ਕੋਲੋਂ, ਉਹ ਦੇਖਦੇ ਕਿੱਦਣ ਜਾਈਏ ਤੇ ਨਾਲੇ ਉਹ ਵੀਡੀਓ ਸ਼ੇਅਰ ਕਰੂੰਗਾ ਤੁਹਾਡੇ ਨਾਲ, ਠੀਕ ਹੈ। ਤੇ ਫਿਰ ਆਪਾਂ ਜਿੰਨੀਆਂ ਆਪਣੀਆਂ ਜਿਹੜੀਆਂ ਕਬੂਤਰੀਆਂ ਅੱਡੇ ਨਹੀਂ ਲੱਗੀਆਂ ਉਹ ਆਪਾਂ ਲਾਵਾਂਗੇ, ਜਿਹੜੀਆਂ ਉਹ ਲੱਗੀਆਂ ਉਹ ਨਹੀਂ, ਜਿਹੜੀਆਂ ਆਪਣੇ ਲਾਡੀ ਵਾਲੀਆਂ ਕਬੂਤਰੀਆਂ, ਜਿਵੇਂ ਆਹ ਕਬੂਤਰੀ ਤਾਂ ਫੜ ਮੁੰਡਾ ਦੇ ਗਿਆ ਸੀ, ਭੂਆ ਦਾ ਮੁੰਡਾ, ਇਹ ਤਾਂ ਆਪਾਂ ਲਾਉਣੀ ਨਹੀਂ ਹਜੇ ਤੀਕ, ਕਿਉਂਕਿ ਉਹ ਪਿੰਡ ਆ ਇੱਕ ਇੱਥੇ ਹੁਣੇ ਦੇ ਤਾ ਲਿਆਂਦਾ। ਆਹ ਕਬੂਤਰੀ ਵੇਖ ਲਓ, ਆਪਣੇ ਗੱਲਾਂ ਕਰਦੇ ਕਰਦੇ ਪਰ ਆਪਣਾ ਧਿਆਨ ਉੱਪਰ ਸੀਗਾ, ਠੀਕ ਹੈ। ਜਿਵੇਂ ਇੱਕ ਆਹ ਕਬੂਤਰੀ ਨਹੀਂ ਲੱਗੀ, ਇੱਕ ਨਾਲ ਵਾਲੀ ਨਹੀਂ ਲੱਗੀ, ਠੀਕ ਹੈ, ਦੋ ਤੇ ਇੱਕ ਆ ਨਹੀਂ, ਸੌਰੀ ਇਹ ਵਾਲੀ ਨਹੀਂ, ਇੱਥੇ ਬੈਠੀ ਹੋਣੀ, ਉਹਦੇ ਠੱਲ ਪਾਈ ਹੋਣੀ, ਉੱਪਰਲੀ ਸਾਈਡ ਬੈਠੀ, ਇੱਕ ਆ ਬੈਠੀ, ਇੱਕ ਆਹ ਵਾਲੀ ਆ, ਇੱਕ ਖੱਟੀਆਂ ਦੀਆਂ ਨਾਲ ਹੀ ਬੈਠੀ ਆ, ਠੀਕ ਹੈ। ਤੇ ਇੱਕ ਉਹ ਪਿੱਛੇ ਬੈਠਾ ਆ ਉਹ, ਇੱਕ ਉਧਰ ਪਹਿਲੇ ਖੁੱਡੇ ਦੇ ਵਿੱਚ ਬੈਠੇ ਹੋਏ ਆ, ਠੀਕ ਹੈ। ਚਾਰ ਪੰਜ ਕਬੂਤਰ ਨਹੀਂ ਲੱਗੇ ਆਪਣੇ, ਮਤਲਬ ਟੋਟਲ ਮੰਨ ਲਓ ਤੁਸੀਂ ਸੱਤ ਅੱਠ ਕਬੂਤਰ ਨਹੀਂ ਲੱਗੇ। ਉਹ ਜਿਹੜੇ ਆਪਾਂ ਲਾਡੀ ਤੋਂ ਲੈ ਕੇ ਆਏ ਕਾਲੇ ਚੀਨੇ, ਉਹ ਨਹੀਂ ਲੱਗੇ ਹੋਏ, ਬਾਕੀ ਆਪਣੇ ਸਾਰੇ ਲੱਗੇ ਹੋਏ ਟੋਟਲ ਜਿੰਨੇ ਵੀ ਆ, ਠੀਕ ਹੈ। ਆ ਆਪਣੇ ਕਬੂਤਰ ਆ ਸਾਰੇ ਵੀਰ ਭਰਾ ਦੇਖ ਲਓ, ਆ ਬੱਚੇ ਤੁਹਾਨੂੰ ਦਿਖਾ ਦਿੰਦੇ ਕਿੱਡੇ ਕਿੱਡੇ ਹੋ ਗਏ। ਇੱਕ ਆ ਬੈਠਾ ਆਪਣਾ ਬੱਚਾ, ਉਹ ਤਾਂ ਪਿਛਲੇ ਆ ਜਿਹੜੇ ਉਹ ਪਿਛਲੇ, ਇਹ ਨਹੀਂ, ਇੱਕ ਆ ਬੈਠਾ, ਇੱਕ ਆ ਬੈਠਾ ਨਾਲ, ਤੇ ਬਾਕੀ ਬੈਠੇ ਹੋਏ ਆ ਆਹ ਵਾਲਾ ਪਿੱਛੇ, ਉਹ ਪਿੱਛੇ ਬੈਠਾ ਆ, ਦੋ ਆ ਬੈਠੇ ਹੋਏ, ਇੱਕ ਆ ਬੱਚਾ ਜਿਹੜਾ ਫੜਿਆ ਸੀ ਇਹ ਵੀ ਆ ਆਉਣ ਲੱਗ ਗਿਆ ਛਤਰੀਆਂ ਦੇ, ਆਹ ਵਾਲਾ ਵੀ। ਤੇ ਆਪਣਾ ਇੱਕ ਬੱਚਾ ਨਹੀਂ ਆਇਆ, ਠੀਕ ਹੈ, ਉਹ ਦੇਖ ਲਾਂਗੇ ਕਦੋਂ ਆਊਗਾ। ਉਹ ਨਾ ਮੇਰੇ ਹਿਸਾਬ ਨਾਲ ਉਧਰ ਰਾਤ ਨੂੰ ਉੱਥੇ ਬਹਿ ਗਿਆ ਸੀ, ਆਪਣੇ ਦਰਖਤ ਤੇ ਬਹਿ ਗਿਆ ਸੀਗਾ ਤੇ ਰਾਤ ਆਇਆ ਨਹੀਂ। ਹੁਣ ਦੇਖੋ ਦੁਪਹਿਰੇ ਕਦੋਂ ਆਊਗਾ ਕਦੋਂ ਨਹੀਂ, ਹਨਾ। ਮੁੰਡੇ ਆਪੇ ਤਾੜ ਹੀ ਦਿੰਦੇ ਆ। ਚੱਲ ਐਂ ਤਾਂ ਮੰਨ ਲਓ ਕਈ ਵਾਰ ਛੱਤ ਤੇ ਆ ਜਾਂਦੇ ਨਾ ਕਬੂਤਰ ਬੈਠਾ ਬੂਠਾ ਹੁੰਦਾ, ਚੱਲ ਤਾੜ ਜਾਂਦੇ ਆ। ਕਈ ਵਾਰ ਉਹਨਾਂ ਨੂੰ ਪਤਾ ਨਹੀਂ ਚੱਲਦਾ, ਹੋਰ ਖੁੱਡੇ 'ਚ ਤਾੜ ਜਾਂਦੇ ਆ। ਬਾਕੀ ਆਣ ਕੇ ਮੈਂ ਰਾਤ ਨੂੰ ਸੈੱਟ ਕਰ ਦਿੰਦਾ। ਤੇ ਬਾਕੀ ਆਂਡੇ ਉਂਡੇ ਸੁੱਟ ਦਈਏ, ਕਬੂਤਰੀਆਂ ਮਸਤ ਹੋਈਆਂ ਪਈਆਂ ਤੇ ਆਂਡੇ ਲਾਈ ਜਾਂਦੀਆਂ। ਵੇ ਕੱਚਾ ਹੀ ਸੀ ਮਾੜਾ ਜਿਹਾ, ਲੈ ਉਂਗਲ ਵੱਜੀ ਸੈੱਟ ਹੋ ਗਿਆ, ਲੈ ਟੋਇਆ ਉਵੇਂ ਪਈ ਜਾਂਦਾ ਆਵੇ ਹਨਾ, ਕੱਚੇ ਆਂਡੇ ਲਾਈ ਜਾਂਦੀਆਂ ਕਬੂਤਰੀਆਂ। ਚਲੋ ਆਪਾਂ ਨੂੰ ਕੀ ਆ, ਇਹਨਾਂ ਨੇ ਵੀ ਲਾਉਣੀ ਆ ਹਨਾ। ਬਾਕੀ ਉਹ ਵੇਖੋ ਕਿੰਨਾ ਉਹ ਆ ਹਨਾ ਆਪਣਾ ਡਿਫਰੈਂਟ, ਇਹ ਪੱਕਾ ਇਹ ਕੱਚਾ। ਇਹ ਪਰ ਮੇਰੇ ਹਿਸਾਬ ਨਾਲ ਥੋੜਾ ਲੇਟ ਲਾਤਾ ਹੋਣਾ ਤੇ ਆ ਹੁਣੇ ਲਾਇਆ, ਮੇਰੇ ਸਾਹਮਣੇ ਸਾਹਮਣੇ ਲਾਇਆ, ਪਰ ਆਪਣਾ ਧਿਆਨ ਉੱਪਰ ਸੀਗਾ, ਠੀਕ ਹੈ। ਤੇ ਇਹਨੂੰ ਵੀ ਸੁੱਟ ਦਿੰਨੇ ਆਂਡਿਆਂ ਨੂੰ। ਤੇ ਬਾਕੀ ਆਪਣੇ ਉੱਥੇ ਆਪਾਂ ਜਿਹੜੇ ਦੂਸਰੀਆਂ ਜਾਲਾਂ ਦੇ ਵਿੱਚ ਪਾ ਦਈਦੀਆਂ ਕਈ ਵਾਰ ਕਬੂਤਰ, ਕਈ ਵਾਰ ਕਬੂਤਰੀਆਂ। ਬਾਕੀ ਉਹ ਛਤਰੀ ਤੇ ਕਬੂਤਰੀ ਬੰਨ ਦਈਦੀ ਆ ਇੱਧਰ ਆ। ਤੇ ਹੁਣ ਆਪਣੇ ਕੋਲੇ ਛਤਰੀਆਂ ਮੈਂ ਤੁਹਾਨੂੰ ਮੈਂ ਦਿਖਾ ਦਿੰਦਾ ਕਿੰਨੀਆਂ ਆਪਣੇ ਕੋਲੇ। ਤੇ ਆਹ ਲਾ ਦਈਏ ਇੱਕ ਮਿੰਟ, ਬਾਹਰ ਲਾ ਦਈਏ ਹਨਾ। ਤੇ ਲਓ ਜੀ, ਇੱਕ ਆਪਾਂ ਜਾਲ ਦੇ ਵਿੱਚ ਕੱਪੜਾ ਲੈ, ਜਿਹੜੇ ਆਪਣੇ ਛੋਟੇ ਬੱਚੇ ਆ ਹਨਾ, ਉਹ ਵੱਡੇ ਹੋ ਗਏ ਸੀਗੇ, ਐਵੇਂ ਬਾਹਰ ਛੱਡਾਂਗੇ ਐਵੇਂ ਲੱਤ ਬਾਂਹ ਹਨਾ ਕਢਾ ਕਢੂ ਲੈਣਗੇ, ਆਪਾਂ ਇਹਦੇ ਵਿੱਚ ਛੱਡ ਦਈਦਾ ਤੇ ਉਹ ਵੀ ਹੁਣ ਸੈੱਟ ਹੋ ਜਾਣ। ਆਂਡੇ ਸੁੱਟ ਦਈਏ ਪਹਿਲਾਂ ਤਾਂ ਆਪਣਾ। ਚਲੋ ਵੀ ਚੱਕੋ। ਤੇ ਆਪਣੀਆਂ ਜਿਹੜੀਆਂ ਛਤਰੀਆਂ ਉਹ ਪਈਆਂ, ਆਪਾਂ ਸੰਭਾਲ ਕੇ ਰੱਖੀਆਂ ਹੋਈਆਂ, ਕੱਪੜੇ ਲੱਗੇ ਹੋਏ ਆ ਨਵੇਂ, ਠੀਕ ਹੈ। ਹੁਣ ਬਸ ਪੋਲ ਉਹ ਪਏ ਆਵੇ, ਪੋਲ ਪੋਲ ਸਾਰਾ ਕੁਝ ਆਪਾਂ ਰੈਡੀ ਕਰਤਾ ਆਪਣਾ, ਠੀਕ ਹੈ। ਬਸ ਹੁਣ ਤਾਂ ਇੰਨੀ ਆ, ਬਸ ਹੁਣ ਆਪਣੀ ਘਾਲੋ ਰਹੀ ਜਾਂਦੀ ਆ, ਬਸ ਮਿਸਤਰੀ ਜਾਂ ਸੱਦ ਲਈਏ, ਮੈਂ ਤਾਂ ਕਹਿੰਦਾ ਆਪ ਹੀ ਲਾ ਦਈਏ ਸਾਰਾ ਕੁਝ ਵੱਲ ਆ। ਬਾਕੀ ਆਪਾਂ ਨੂੰ ਡਰੈਲ ਚਾਹੀਦੀ ਆ, ਉਹ ਆਪਾਂ ਲੈ ਆਵਾਂਗੇ। ਜੇ ਤਾਂ ਆਪਾਂ ਨੂੰ ਉਵੇਂ ਮਿਲ ਗਈ ਮਤਲਬ ਥੋੜੇ ਜਿਹੇ ਘੰਟੇ ਡੇਢ ਘੰਟੇ ਵਾਸਤੇ, ਫਿਰ ਤਾਂ ਆਪਾਂ ਆਪ ਹੀ ਲਾ ਲਾਂਗੇ। ਜੋ ਨਾ ਮੰਨੇ ਫਿਰ ਆਪਾਂ ਨਵੀਂ ਲੈ ਆਵਾਂਗੇ, ਆਪਾਂ ਨੂੰ ਗਾਂਹ ਤੋਂ ਵੀ ਲੋੜ ਪੈ ਸਕਦੀ ਆ ਹਨਾ। ਬਾਕੀ ਇੱਕ ਵਾਰੀ ਮੈਂ ਫੇਰ ਦਿਖਾ ਦੇਣਾ ਕਬੂਤਰ, ਫਿਰ ਕਰਦੇ ਆਪਾਂ ਵੀਡੀਓ the and, ਠੀਕ ਹੈ। ਚਾਹ ਚੂ ਵੀ ਉਵੇਂ ਠੰਡੀ ਹੋ ਗਈ ਮੇਰੀ ਚਾਹ ਵੀ, ਚੱਲ ਚਾਹ ਤਾਂ ਗਰਮ ਕਰ ਹੀ ਲਵਾਂਗੇ ਹੇਠਾਂ ਜਾ ਕੇ। ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਦਾ, ਇੱਧਰ ਜ਼ਿਆਦਾ ਨਹੀਂ ਆਪਾਂ ਦਿਖਾਇਆ। ਤੇ ਲਓ ਜੀ, ਆਪਣਾ ਆਹ ਕਬੂਤਰ ਵੀ ਸੈੱਟ ਹੋ ਗਿਆ ਆਹ ਵਾਲਾ, ਠੀਕ ਹੈ, ਆਹ ਵਾਲਾ ਇਹ ਵੀ ਹੁਣ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਇਹਨੂੰ। ਆਪਾਂ ਹਾਈਟੈਕ ਤੇ ਅਚਾਰ ਦਾ ਉਹ ਲਾਇਆ ਸੀਗਾ, ਮਤਲਬ ਤੇਲ ਤੇ ਵਿੱਚ ਆਪਾਂ ਪਾਈ ਸੀਗੀ ਦਹੀਂ, ਉਹਨੂੰ ਪਤਲਾ ਕਰਕੇ ਦੇਤਾ ਸੀ ਰੋਜ਼ ਦੋ ਟਾਈਮ। ਤੇ ਬਾਈ ਨੇ ਇੰਸਟਾਗ੍ਰਾਮ ਤੇ ਦੱਸਿਆ, ਪਤਾ ਨਹੀਂ ਕਿਹੜੇ ਨੇ, ਮੈਨੂੰ ਨਾਂ ਨਹੀਂ ਯਾਦ ਉਹਦਾ। ਤੇ ਮੈਂ ਚੱਲ ਅਜਮਾ ਕੇ ਦੇਖ ਲਈਏ, ਕਿਉਂਕਿ ਇਹ ਸੈੱਟ ਨਹੀਂ ਹੁੰਦਾ ਪਿਆ ਸੀਗਾ, ਅੱਗੇ ਪਿੱਛੇ ਤਾਂ ਆਪਣੇ ਸਾਰੇ ਹੋ ਜਾਂਦੇ ਸੈੱਟ, ਤੇ ਆਪਾਂ ਦੇਤਾ ਸੀ। ਹੁਣ ਤਾਂ ਸੈੱਟ ਅੱਗੇ ਨਾਲੋਂ। ਤੇ ਬਾਕੀ ਜਿਹੜੀ ਵੀ ਆਪਾਂ ਹੁਣ ਆਪਾਂ ਦਵਾਈ ਦੇਈਦੀ ਆ, ਪਾਵਰ ਜੈਲ, ਪ੍ਰੋਟੋਨ ਤੇ ਇੱਕ ਟੈਟਰਾਸਾਈਕਲਿਨ ਦਾ ਪਾਊਡਰ, ਠੀਕ ਹੈ। ਕਈ ਯਾਰ ਹਾਈਟੈਕ ਵੀ ਪਾ ਦਈਦੀ ਆ ਤੇ ਵਿਮਰਲ ਵੀ ਪਾ ਦਈਦੀ ਆ। ਸਾਰੀਆਂ ਚੀਜ਼ਾਂ ਮਿਲਾ ਕੇ ਇੱਕ ਇੱਕ ਐਮ ਐਲ ਤੇ ਪੰਦਰਾਂ ਐਮ ਐਲ ਪਾਣੀ ਵਿੱਚ ਪਾ ਕੇ ਲਾ ਕੇ ਉਹਨੂੰ ਦੇ ਦਿਓ, ਧੁੱਪੇ ਬਿਠਾ ਦਿਓ, ਦੋ ਤਿੰਨ ਦਿਨ ਕਰੋ ਆ, ਤੁਹਾਡਾ ਕਬੂਤਰ ਆਪੇ ਤੁਹਾਨੂੰ ਪਤਾ ਚੱਲ ਜੂ ਹਾਂ ਵੀ ਸਾਡਾ ਕਬੂਤਰ ਕਿਵੇਂ ਦਾ ਹਨਾ ਰਿਸਪੌਂਸ ਦੇਣ ਲੱਗ ਗਿਆ। ਇਹ ਤਾਂ ਕਈ ਵਾਰ ਤਾਂ ਤਾਂ ਹੋ ਜਾਂਦਾ ਨਾ, ਮਤਲਬ ਹੁਣ ਠੰਡ ਜ਼ਿਆਦੀ ਜਾਂਦੀ ਪਈ ਆ ਤਾਂ ਸੁੰਗੜ ਕੇ ਬੈਠੇ, ਜਦੋਂ ਨਿੱਘਾ ਸੀ ਉਦੋਂ ਵਧੀਆ ਬੈਠੇ ਸੀ ਹਨਾ। ਹੁਣ ਬਸ ਹੁਣ ਧੁੱਪ ਨਿਕਲ ਆਉਣੀ ਆ, ਬਸ ਹੌਲੀ ਹੌਲੀ ਵੇਖੋ ਤਾਂ ਹੋਈ ਜਾਂਦਾ ਵਾ ਤੇ ਆਪੇ ਫਿਰ ਸੈੱਟ ਹੋ ਜਾਣਗੇ। ਬਾਕੀ ਦੇਖਦੇ ਆ ਕਿਹੜੇ ਕਿਹੜੇ ਧੁੱਪੇ ਬਿਠਾਊਗੇ ਮੁੰਡੇ ਆਣ ਕੇ ਸ਼ਾਮ ਨੂੰ, ਆਪ ਨੂੰ ਪਤਾ ਚੱਲ ਜਾਂਦਾ। ਕਈ ਯਾਰ ਕਈ ਯਾਰ ਤਾੜਦੇ ਨਹੀਂ, ਕਈ ਯਾਰ ਦਾਣਾ ਨਹੀਂ ਪਾਉਂਦੇ ਹਨਾ, ਕਈ ਯਾਰ ਭੁੱਲ ਭੁੱਲ ਜਾਂਦੇ ਯਾਰ, ਜਵਾਕ ਹੈਗੇ ਆ, ਹੁਣ ਆਪਾਂ ਕੀ ਕਹੀਏ, ਜਿੰਨਾ ਕੁਛ ਕਰ ਦਿੰਦੇ ਓਨਾ ਹੀ ਬਹੁਤ ਆ ਹਨਾ। ਬਾਕੀ ਠੀਕ ਆ ਬਾਈ ਜੀ, ਫਿਰ ਮਿਲਦੇ ਆ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਹੁਣ ਦੇਖਦੇ ਆ ਆਪਾਂ ਫੱਟੀਆਂ ਲਾਈਏ ਤੇ ਆਪਾਂ ਇਹਨਾਂ ਦੀ ਡੀਵਾਰਮਿੰਗ ਕਰੀਏ, ਉਹ ਦੇਖਦੇ ਆ। ਹੁਣ ਮੈਂ ਕਹਿੰਦਾ ਨਾ ਪਹਿਲਾਂ ਡੀਵਾਰਮਿੰਗ ਕਰ ਦਈਏ, ਫਿਰ ਆਪਾਂ ਸਾਰੇ ਕਬੂਤਰ ਬਾਹਰ ਵੀ ਕੱਢਣ ਲੱਗ ਜਾਂਗੇ ਹਨਾ, ਫਿਰ ਰੰਗ ਵੀ ਲਾਉਣੇ ਆ, ਫਿਰ ਫੱਟੀਆਂ ਫੁੱਟੀਆਂ ਸਾਰਾ ਕੁਝ ਕਰਨਾ। ਹਜੇ ਬਹੁਤ ਵੀਡੀਓ ਆਉਣੀ ਆ ਬਾਈ ਜੀ, ਸਾਰੇ ਵੀਰ ਭਰਾ ਫੋਲੋ ਜ਼ਰੂਰ ਕਰਕੇ ਰੱਖ ਲਿਓ, ਠੀਕ ਹੈ। ਜਿਹੜੇ ਵੀਰ ਭਰਾ ਨਵੀਂ ਵੀਡੀਓ ਵੇਖਦੇ ਆ, ਜਿਹੜੇ ਵੀਰ ਭਰਾ ਨੇ ਆਪਣੇ ਪੇਜ ਨੂੰ ਨਹੀਂ ਫੋਲੋ ਕੀਤਾ ਜ਼ਰੂਰ ਕਰ ਲਓ। ਬਾਕੀ ਮਿਲਦੇ ਆ ਸਾਰੇ ਵੀਰ ਭਰਾ ਨੂੰ ਅਗਲੀ ਵੀਡੀਓ ਦੇ ਵਿੱਚ। ਟੇਕ ਕੇਅਰ ਬਾਈ ਜੀ, ਓਕੇ ਬਾਏ, ਲਵ you ਬਾਈ ਸਾਰੇ ਵੀਰ ਭਰਾਵਾਂ ਨੂੰ।